ਕਮਿਸ਼ਨਰ ਲੁਧਿਆਣਾ ਦੇ ਰਾਹੀਂ ਭਾਰਤ ਦੀ ਪ੍ਰੈਜ਼ੀਡੈਂਟ ਮੁਰਮੂ ਬੀਬੀ ਜੀ ਨੂੰ ਇੱਕ ਮੈਮੋਰੰਡਮ ਦੇ ਰਹੇ ਹਾਂ। ਜਸਵੰਤ ਸਿੰਘ ਚੀਮਾ ਇਹਨਾਂ ਦੀ ਯੋਗ ਅਗਵਾਈ ਹੈ ਜਿਹੜੀ ਇਸ ਦੇ ਜਥੇਦਾਰ ਹੈ, ਮੀਤ ਪ੍ਰਧਾਨ ਹੈ। ਗੋਪੀ ਜੀ ਸਾਡੇ ਜਨਰਲ ਸੈਕਟਰੀ ਹੈ ਤੇ ਪੰਨੂ ਸਾਹਿਬ ਸਾਡੇ ਵੀ ਜਨਰਲ ਸੈਕਟਰੀ ਹੈ ਤੇ ਸਾਡੇ ਬਿੱਟੂ ਜੀ ਜਨਰਲ ਸੈਕਟਰੀ ਹੈ। ਸਾਰੀ ਜਥੇਬੰਦੀ ਅੱਜ ਮੈਮੋਰੰਡਮ ਇਹ ਦੇ ਰਹੇ ਹਾਂ ਕਿ ਰਵੀ ਸਿੰਘ ਜਿਹੜਾ ਖਾਲਸਾ ਏਡ ਦੇ ਹੈ, ਜਿਹਨੇ ਮਨੁੱਖਤਾ ਦੀ ਸੇਵਾ ਕੀਤੀ ਆ, ਹੜ੍ਹ ਆਉਂਦੇ ਆ, ਕੋਈ ਆਫਤ ਆਉਂਦੀ ਆ, ਯੂਕਰੇਨ ਦੇ ਵਿੱਚ ਆਵੇ, ਪੂਰੇ ਸੰਸਾਰ ਦੇ ਵਿੱਚ ਆਵੇ, ਉੱਥੇ ਉਹ ਜਾ ਕੇ ਸੇਵਾ ਕਰਦੇ ਮਨੁੱਖਤਾ ਦੀ, ਭਾਈ ਕਨ੍ਹਈਆ ਦਾ ਰੋਲ ਅਦਾ ਕਰਦੇ ਆ। ਪੰਜਾਬ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਸਾਡਾ ਸੀਗਾ ਲਤੀਫਪੁਰਾ ਮੋਰਚਾ, ਘਰ ਭਗਵੰਤ ਮਾਨ ਦੇ ਸਰਕਾਰ ਨੇ ਢਾਤਾ, ਉੱਥੇ ਵੀ ਲੰਗਰ ਹੈ। ਬੰਦੀ ਸਿੰਘ ਜਿਹੜੇ ਰਿਹਾ ਨਹੀਂ ਕੀਤੇ, ਉੱਥੇ ਵੀ ਇਹਨਾਂ ਦਾ ਲੰਗਰ ਹੈ। ਜਿੱਥੇ ਵੀ ਜ਼ੁਲਮ ਹੈ ਉੱਥੇ ਲੰਗਰ ਲਾਉਂਦੇ ਆ। ਤੇ ਫਿਰ ਉਹਨਾਂ ਦੇ ਡਾਇਰੈਕਟਰ ਪਟਿਆਲੇ ਦੇ ਵਿੱਚ ਜਿਹੜਾ ਤਰਮਨਜੀਤ ਸਿੰਘ ਹੈ, ਉਹਦੇ ਘਰ ਤੇ ਛਾਪਾ ਮਾਰ ਦੇਣਾ, ਨਾ ਸਰਪੰਚ ਬੁਲਾਇਆ, ਨਾ ਉੱਥੋਂ ਦਾ ਐਮਸੀ ਬੁਲਾਇਆ, ਨਾ ਕੋਈ ਵਕੀਲ ਬਣਾਇਆ, ਹਰ ਲੜ ਕਰਕੇ ਵੜ ਜਾਣਾ ਅੰਦਰ ਤੇ ਉਹਨਾਂ ਦੇ ਘਰੋਂ ਤਲਾਸ਼ੀ ਲੈ ਜਾਣੀ, ਇਹ ਗੈਰ ਕਾਨੂੰਨੀ ਹੈ। ਇਸ ਕਰਕੇ ਮੈਨੂੰ ਦੱਸੋ ਵੀ ਖਾਲਸਾ ਏਡ ਦਾ ਰਵੀ ਸਿੰਘ ਹੈ, ਇਹਦੇ ਕੋਲ ਬੰਬ ਤੋਪ ਕੀ ਹੈ? ਇਹ ਮਨੁੱਖਤਾ ਦੀ ਸੇਵਾ ਕਰਦਾ ਹੈ। ਰੇਡ ਤਾਂ ਕਰਨਾ ਚਾਹੀਦਾ ਸੀ ਜਿਹੜੇ ਚਿੱਟਾ ਵੇਚਦੇ ਆ, ਰੇਡ ਤਾਂ ਕਰਨਾ ਸੀ ਮਵਾਤ ਵਾਲਿਆਂ ਤੇ, ਰੇਡ ਤਾਂ ਨੂੰਹ ਵਾਲਿਆਂ ਤੇ ਕਰਨਾ, ਮਨੀਪੁਰ ਵਾਲਿਆਂ ਤੇ ਕਰਨਾ ਸੀ, ਰੇਡ ਉਹਨਾਂ ਤੇ ਕਰਨਾ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਾਈ। ਰੇਡ ਤਾਂ ਉਹਨਾਂ ਨੇ ਕਰਨਾ, ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਕਰਾਏ ਦੱਸੇ ਨਹੀਂ ਕਿੱਥੇ ਆ, ਉਹਨਾਂ ਤੇ ਕਰਨਾ ਚਾਹੀਦਾ। ਰੇਡ ਤਾਂ ਉਹ ਜਿਹੜੇ ਘੱਟ ਗਿਣਤੀ ਆ, ਜ਼ੁਲਮ ਕਰਨਾ ਚਾਹੀਦਾ, ਗਲਮ ਕਰਦੇ ਆ, ਤੇ ਰੇਡ ਤਾਂ ਕਰਨਾ ਸੀ। ਦੋ ਪ੍ਰੋਫੈਸਰ ਆ ਪੰਜਾਬ ਯੂਨੀਵਰਸਿਟੀ ਦੇ, ਐਗਰੀਕਲਚਰ ਯੂਨੀਵਰਸਿਟੀ ਦੇ, ਉਹਨਾਂ ਨੇ ਸਾਡੀਆਂ ਬੀਬੀਆਂ ਦੇ ਉੱਤੇ ਜ਼ੁਲਮ ਕੀਤਾ। ਤੇ ਜੇ ਵਾੜੀ ਖੇਤ ਨੂੰ ਖਾਣ ਲੱਗ ਜਾਵੇ ਤੇ ਫਿਰ ਸਾਡੀਆਂ ਧੀਆਂ ਨੂੰ ਸਾਡੀਆਂ ਭੈਣਾਂ ਦੇ ਬਰਾਬਰ ਹੁੰਦੀਆਂ, ਤੇ ਜੇ ਪ੍ਰੋਫੈਸਰ ਹੀ ਇਹੋ ਜਿਹਾ ਕੰਮ ਕਰ ਲੈਣ ਤੇ ਫਿਰ ਤਾਂ ਰੱਬ ਹੀ ਰਾਖਾ ਹੈ। ਫਿਰ ਉਹਦੇ ਤਾਂ ਇੰਨੇ ਰੇਡ ਕਰਦੇ। ਰੇਡ ਉਹਨਾਂ ਦੇ ਕਰਨਾ ਸੀ ਜਿਨ੍ਹਾਂ ਦੀ ਜ਼ੁਲਮ ਕਰਦੇ ਸੀ, ਜਿਨ੍ਹਾਂ ਨੇ ਯਾਨੀ ਕਿ ਮੁਸਲਮਾਨਾਂ ਦੇ ਖਿਲਾਫ ਹੈ, ਜਿਨ੍ਹਾਂ ਦੇ ਦੂਜਿਆਂ ਦੇ ਖਿਲਾਫ ਹੈ। ਇਹ ਹਿੰਦੂ ਦਾ ਮਸਲਾ ਨਹੀਂ ਹੈ। ਇੱਥੇ ਪੰਜਾਬ ਦੇ ਵਿੱਚ ਇੱਕ ਹਿੰਦੂ ਵੀਰ ਆ ਸਾਡੇ, ਤਾਮਿਲ ਦੇ ਵਿੱਚ ਹਿੰਦੂ ਹੀ ਆ ਨਾ ਸਾਰੇ, ਹਿੰਦੂ ਆਪਣਾ ਮੁਲਕ ਮੰਗਦੇ ਆ ਤੇ ਫਿਰ ਉਹ ਤਾਮਲਾਂ ਦੇ ਉੱਤੇ ਜ਼ੁਲਮ ਕੀਤਾ, ਉਹਨਾਂ ਦੀ ਬੀਬੀਆਂ ਜਾਫਨਾ 'ਚ ਲੈ ਗਏ ਆ ਤੇ ਫੌਜ ਤੋਂ ਨਵੀਂ ਸੰਤਾਨ ਉਹਨਾਂ ਨੇ ਪੈਦਾ ਕੀਤੀ ਹੈ। ਮੈਂ ਉੱਥੇ ਜਾ ਕੇ ਆਇਆ। ਇਸ ਕਰਕੇ ਜ਼ੁਲਮ ਹੋ ਰਿਹਾ ਹੈ, ਨਾਗਿਆਂ ਤੇ ਜ਼ੁਲਮ ਹੋ ਰਿਹਾ ਹੈ, ਗੁਜਰਾਤੀਆਂ ਤੇ ਜ਼ੁਲਮ ਹੋ ਰਿਹਾ, ਸਿੱਖਾਂ ਤੇ ਜ਼ੁਲਮ ਹੋ ਰਿਹਾ, ਰਾਜਪੂਤਾਂ ਵਾਲਿਆਂ ਤੇ ਜ਼ੁਲਮ ਹੋਇਆ ਹੈ, ਈਸਾਈਆਂ ਤੇ ਜ਼ੁਲਮ ਹੋ ਰਿਹਾ ਹੈ। ਇਹਨੂੰ ਰੋਕਣਾ ਚਾਹੀਦਾ, ਇਸ ਲਈ ਮੈਮੋਰੰਡਮ ਦਿੱਤਾ। ਦੂਜਾ ਮੈਮੋਰੰਡਮ ਤਨਮਨਜੀਤ ਸਿੰਘ ਜਿਹੜਾ ਤਨਮਨਜੀਤ ਸਿੰਘ ਜਿਹੜਾ ਸਾਡਾ ਐਮਪੀ ਹੈ, ਉਹਨੂੰ ਦੋ ਘੰਟੇ ਹਵਾਈ ਅੱਡੇ ਤੇ ਰੋਕਣਾ ਇਹ ਗੈਰ ਕਾਨੂੰਨੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ। ਜੇ ਇੱਕ ਐਮਪੀ ਨਾਲ ਇੰਗਲੈਂਡ ਦੇ ਨਾਲ ਹਾਲ ਹੈ ਤੇ ਫਿਰ ਸਾਡੇ ਨਾਲ ਕੀ ਹੈ? ਅਸੀਂ ਬੜੀ ਸ਼ਰਮ ਮਹਿਸੂਸ ਕਰਦੇ ਹਾਂ ਕਿ ਸਾਡਾ ਸਿੱਖ ਐਮਪੀ ਉਹਦੇ ਤੇ ਜ਼ਬਰ ਕੀਤਾ। ਇੱਕ ਪੰਜਾਬੀ ਸਿੱਖ ਸਿੱਖ ਸੀ, ਕਿਉਂ ਰੋਕਿਆ? ਉਹਦੇ ਕਾਰਨ ਕੀ ਸੀ? ਉਹਦੇ ਕੋਲ ਬੰਬ ਤੋਪ ਦੱਸੋ ਕੀ ਸੀ ਉਹਦੇ ਕੋਲ? ਕਿਉਂ ਰੋਕਿਆ? ਕੀ ਕਰਨਾ? ਕਿਉਂ ਜਲੀਲ ਕੀਤਾ? ਇਸ ਕਰਕੇ ਇਹ ਆਰਐਸਐਸ ਨਾਗਪੁਰ ਸਾਨੂੰ ਜਾਣਬੁੱਝ ਕੇ ਜਲੀਲ ਕਰ ਰਹੀ ਹੈ। ਤੇ ਦੂਜੇ ਪਾਸੇ ਮਣੀਪੁਰ ਦੇ ਵਿੱਚ ਜਿਹੜੀਆਂ ਬੀਬੀਆਂ ਦੋ, ਉਹਨਾਂ ਨੂੰ ਪਹਿਲਾਂ ਤਾਂ ਬਲਾਤਕਾਰ ਕੀਤਾ, ਉੱਕਾ ਵਰਗ ਦੀਆਂ ਬੀਬੀਆਂ, ਫਿਰ ਉਹਨਾਂ ਨੂੰ ਘੁਮਾਇਆ। ਚਾਰ ਮਈ ਦੀ ਗੱਲ ਹੈ, ਘੁਮਾ ਕੇ ਉਹਨਾਂ ਦੇ ਉੱਤੇ ਬਹੁਤ ਵੱਡਾ ਜ਼ੁਲਮ ਆ, ਪੂਰੀ ਦੁਨੀਆ ਨੇ ਵੇਖਿਆ, ਦੁਨੀਆ ਸ਼ਰਮਨਾਕ ਹੋ ਰਹੀ। ਮੋਦੀ ਦਾ ਸਿਰ ਨੀਵਾਂ ਨਹੀਂ ਹੋਇਆ, ਹੋਇਆ ਤਾਂ ਨਹੀਂ ਹੋਇਆ, ਪੂਰੇ ਇੰਡੀਆ ਦਾ ਪੂਰੇ ਸਾਰਿਆਂ ਦਾ ਸਿਰ ਨੀਵਾਂ ਹੋ ਗਿਆ ਵੀ ਇਹ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬ੍ਰੇਨ ਹੈ, ਉਹ ਵੀ ਬੀਜੇਪੀ ਆਰਐਸਐਸ, ਉਹ ਕਿਉਂ ਬੋਲਿਆ ਗਿਆ? ਇਸ ਕਰਕੇ ਜਦੋਂ ਜ਼ਿਆਦਾ ਰੌਲਾ ਪਏਗਾ, ਚਾਰ ਗੱਲ ਕਹੇ, ਫਿਰ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੂੰ ਨੂੰ ਕਰਦੇ। ਸੁਪਰੀਮ ਕੋਰਟ ਨੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿਆ? ਤੋਂ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿਆ? ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਲੈਣੀ ਚਾਹੀਦੀ। ਨੈਸ਼ਨਲ ਹਿਊਮਨ ਰਾਈਟਸ ਬੋਲਦਾ, ਘੱਟ ਗਿਣਤੀਆਂ ਦਾ ਬੋਲਦਾ। ਸੁਪਰੀਮ ਕੋਰਟ ਬਾਅਦ ਚ ਬੋਲੀ ਜਦੋਂ ਪੂਰਾ ਗਿਆ, ਪਰ ਜਿੰਨਾ ਬੋਲੀ ਚਲ ਠੀਕ ਬੋਲੀ ਆ, ਪਰ ਟਾਈਮ ਤੇ ਬੋਲਣਾ ਚਾਹੀਦਾ ਸੀ ਜਦੋਂ ਵੇਲਾ ਲੰਘ ਜੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਮਨੀਪੁਰ ਦੇ। ਇਹ ਬੀਬੀ ਕਿਹੜੀ ਸੀ? ਇਹ ਬੀਬੀ ਤਾਂ ਹੈਗੀ ਸੀ ਇੱਕ ਫੌਜੀ ਦੀ ਘਰ ਹੈਗੀ ਸੀ ਘਰ ਵਾਲੀ, ਜਿਹੜਾ ਕੀ ਸੀ, ਜਿਹੜਾ ਕਾਰਗਲ ਦੇ ਵਿੱਚ ਜਿਹਨੇ ਆਪਣੀ ਆਪਣੀ ਪੂਰੀ ਚੜ੍ਹਦੀ ਕਲਾ ਦੇ ਨਾਲ ਕੰਮ ਕੀਤਾ। ਜੇ ਕਾਰਗਲ ਵਾਲਿਆਂ ਦਾ ਹਾਲ ਹੈ ਤੇ ਅੱਜ ਇੱਥੋਂ ਸਾਰਿਆਂ ਦੇ ਕੀ ਹਾਲ ਹੈ? ਇਸ ਕਰਕੇ ਉਹਨਾਂ ਦੇ ਅਸੀਂ ਨਾਲ ਖੜ੍ਹੇ ਹਾਂ।
ਜਸਕਰਨ ਸਿੰਘ ਜੀ, ਤੁਹਾਡੀ ਅਗਲੀ ਰਣਨੀਤੀ?
ਅ, ਮੰਗ ਪੱਤਰ ਦੇਣ ਤੋਂ ਬਾਅਦ ਮੈਂ ਇੱਕ ਕਮੇਟੀ ਬਣਾਈ ਆ, ਉਹ ਹਰਿਆਣੇ ਵੀ ਜਾਊਗੀ। ਹਰਿਆਣੇ ਜਾ ਕੇ ਗੋਪੀ ਜੀ ਹੈ ਉਹਦੇ ਵਿੱਚ, ਉਹਦੇ ਵਿੱਚ ਚੀਮਾ ਸਾਹਿਬ ਹੈ, ਉਹਦੇ ਵਿੱਚ ਪੰਨੂ ਸਾਹਿਬ ਹੈ, ਪ੍ਰਗਟ ਸਿੰਘ ਹੈ, ਅੰਮ੍ਰਿਤਪਾਲ ਸਿੰਘ ਹੈ, ਲਕੇਸ਼ ਸਾਹਿਬ ਹੈ, ਸੌਂਟੀ ਸਾਹਿਬ ਹੈ, ਸਾਰੀ ਇੱਕ ਟੀਮ ਹੈ। ਉੱਥੇ ਜਾ ਕੇ ਸਾਰੀ ਰਿਪੋਰਟ ਦੇਊਗੀ, ਅਗਲੀ ਰਣਨੀਤੀ ਕਰਾਂਗੇ।
ਜਸਕਰਨ ਜੀ, ਜਸਕਰਨ ਜੀ, ਨੌਂ ਤਰੀਕ ਨੂੰ ਬੰਦ ਦੀ ਕਾਲ ਤੁਹਾਡਾ।
ਜਿਹੜੀ ਬੰਦ ਦੀ ਕਮਾਲ, ਅਸੀਂ ਤਾਂ ਪਹਿਲਾਂ ਹੀ ਆ ਜੀ, ਅਸੀਂ ਤਾਂ ਪਹਿਲਾਂ ਹੀ ਆ। ਜਿਹੜੀ ਬੰਦ ਭਾਰਤ ਦੀ ਕਾਲ ਆ, ਅਸੀਂ ਉਹਦੇ ਨਾਲ ਆ ਤੇ ਸਾਰਿਆਂ ਨੂੰ ਕਹਿਣਾ ਭਾਈ ਇਹ ਜ਼ੁਲਮ ਸਾਡੇ ਤੇ ਹੋਇਆ, ਭਾਵੇਂ ਮਣੀਪੁਰ 'ਚ ਹੋਇਆ, ਭਾਵੇਂ ਹਰਿਆਣੇ 'ਚ ਹੋਇਆ, ਇਹ ਸਾਡੀ ਮਨੁੱਖਤਾ ਦੀ ਗੱਲ ਹੈ ਤੇ ਇਸ ਕਰਕੇ ਉਹਦੇ ਨਾਲ ਅਸੀਂ ਚਟਾਨ ਵਾਂਗ ਖੜ੍ਹੇ ਹਾਂ ਤੇ ਸਾਰੀ ਪਾਰਟੀ।